ਜਿਹੜੇ ਮੇਲਸ ਟੌਕਸਿਕ, ਜ਼ਹਿਰੀਲੇ ਅਤੇ ਭੈੜੇ ਸੁਭਾਅ ਵਾਲੇ ਪਰਿਵਾਰਾਂ ਤੋਂ ਬਿਲੋਂਗ ਕਰਦੇ ਆ ਅਤੇ ਉਹ ਜਦੋਂ ਮੈਰਿਜ ਜਾਂ ਈਵਨ ਲਵ ਮੈਰਿਜ ਵੀ ਕਰਾਉਣ ਲੱਗਦੇ ਆ, ਅਤੇ ਉਹਨਾਂ ਦਾ ਫਰਜ਼ ਬਣਦਾ ਆ, ਬਹੁਤ ਸਟ੍ਰਿਕਟਲੀ ਮੈਂ ਇਹ ਗੱਲ ਕਹਿ ਰਿਹਾ, ਉਹਨਾਂ ਦਾ ਫਰਜ਼ ਬਣਦਾ ਆ, ਬਹੁਤ ਸਟ੍ਰਿਕਟ ਫਰਜ਼ ਬਣਦਾ ਆ, ਜਿਹਦੇ 'ਚ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ, ਕਿ ਤੁਸੀਂ ਆਪਣੀ ਹੋਣ ਵਾਲੀ ਪਾਰਟਨਰ, ਵਾਈਫ, ਅਰਧਾਂਗਣੀ ਨੂੰ ਇਹ ਦੱਸੋ ਕਿ ਸਾਡੇ ਘਰ ਦੇ ਬੰਦੇ ਇੱਕ ਦੋ ਜਾਂ ਸਾਰੇ ਜਾਂ ਦੋ ਚਾਰ ਜਿੰਨੇ ਵੀ ਨੇ, ਬਈ ਉਹ ਇਸ ਸੁਭਾਅ ਦੇ ਨੇ, ਅਤੇ ਫਿਰ ਉਹਨੂੰ ਦੱਸੋ ਕਲੀਅਰਲੀ। ਅਤੇ ਮੈਂ ਦਾਅਵੇ ਨਾਲ ਕਹਿੰਦਾ, ਕੋਈ ਵੀ ਬੰਦਾ ਗੰਦ 'ਚ ਰਹਿ ਕੇ ਖੁਸ਼ ਨਹੀਂ ਹੁੰਦਾ। ਉਹ ਤੁਹਾਨੂੰ ਐਗਜ਼ਿਟ ਦੇ ਵਾਸਤੇ ਪਹਿਲਾਂ ਫੋਰਸ ਕਰੇਗੀ ਜਾਂ ਕਹੇਗੀ ਵੀ ਘਰ ਵੱਖਰਾ ਲਓ, ਜੋ ਕਿ ਹੰਡਰਡ ਪਰਸੈਂਟ ਉਹਦਾ ਰਾਈਟ ਬਣਦਾ ਅਤੇ ਜੋ ਕਿ ਰਾਈਟ ਹੈ, ਜੋ ਸਹੀ ਹੈ। ਅਤੇ ਜਾਂ ਫਿਰ ਤੁਸੀਂ ਆਲਰੇਡੀ ਆਪਣੀ ਪਿੱਚ, ਪਿੱਚ ਮਤਲਬ ਆਪਣਾ ਘਰ ਅਤੇ ਰਿਹਾਇਸ਼ ਵੱਖਰੀ ਬਣਾ ਕੇ ਹੀ ਸਟੈਪ ਲਓ, ਕਿਉਂਕਿ ਤੁਸੀਂ ਆਪ ਸੋਚੋ, ਤੁਹਾਨੂੰ ਜਿਹੜੀ ਗੰਦਗੀ ਨਜ਼ਰ ਆ ਰਹੀ ਹੈ, ਤੁਸੀਂ ਉਸ ਗੰਦ 'ਚ ਦੂਜੇ ਇੱਕ ਹੋਰ ਬੰਦੇ ਨੂੰ ਕਿਉਂ ਸੁੱਟਣਾ ਚਾਹੁੰਦੇ ਹੋ ਜਿਹਦੀ ਜ਼ਿੰਦਗੀ ਠੀਕ ਠਾਕ ਚੱਲ ਰਹੀ ਹੈ, ਹੈ ਨਾ? ਸੋਚੋ, ਵਿਚਾਰ ਕਰੋ ਇਸ 'ਤੇ।